ਚਾਚਾ ਚਾਚੀ ਤੇ ਨਾਲ ਉਹਨਾਂ ਦੇ ਮੰਮੀ ਡੈਡੀ ਸਾਡੇ ਚੱਲੇ ਨੇ ਇੰਡੀਆ। ਕਿੱਥੇ ਜਾਣਾ? ਇੱਥੇ ਕਿੱਥੇ? ਅਸੀਂ ਸਮਾਨ ਛੱਡਣ ਚੱਲੇ ਆ। ਨਹੀਂ, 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 ਰੌਲਾ ਨਾ ਪਾਈਂ, ਮੈਂ ਤੈਨੂੰ ਕਹਿ ਤਾ ਪਹਿਲਾਂ। ਹਾਂ, ਇਹ ਚਾਚੇ ਹੁਣਾਂ ਦਾ ਸਮਾਨ ਆ ਗਿਆ, ਡੈਡੀ ਦਾ ਹੁਣਾਂ ਦਾ ਇੱਕ ਬੈਗ ਤੇ ਇੱਕ ਇਹਦੇ ਨਾਲ ਦਾ ਬਾਕਸ ਇੱਥੇ ਆ ਜਾਣਾ। ਅਰਦਾਸ ਹੋ ਚੁੱਕੀ ਏ। ਇਹ ਚਾਚਾ ਜੀ ਪ੍ਰਸ਼ਾਦ ਵੰਡ ਰਹੇ ਨੇ। Thank you ਜੀ। ਤੇ ਚਾਚਾ ਜੀ, ਚਾਚੀ ਤਿਆਰ ਨੇ ਤੇ ਨੂਰ ਰੋਂਦਾ ਪਿਆ। ਵੇਟ, ਹੁਣੇ ਆ ਜਾਣਾ, ਹੁਣੇ ਵਾਪਸ ਆ ਜਾਣਾ। ਨੋ, ਇੰਡੀਆ ਥੋੜ੍ਹੀ ਚੱਲੇ ਆ। You want go India next time with me. ਉਹ ਦੱਦੂ ਨੂੰ ਹੱਗੀ ਕਰ ਜਾ। ਮੈਂ ਤੇਰੇ ਨਾਲ। ਓਏ ਓਏ।
ਸਾਜੂ ਦੀ ਗੱਡੀ ਤੇ ਆਵਾਂਗੇ ਆਪਾਂ, ਸਾਜੂ ਦੀ ਗੱਡੀ ਤੇ।
ਹੁਣੇ ਆ ਜਾਂਦੇ, ਹੁਣੇ ਆ ਜਾਂਦੇ, ਨੀਚੇ ਹੁਣੇ ਆ। ਚੱਲ ਬੈਠੋ, ਬੈਠੋ, ਬੈਠੋ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜੀ ਤਿਆਰ ਸ਼ਿਆਰ ਹੋ ਗਏ ਆ ਕਿਉਂਕਿ ਅੱਜ ਚਾਚਾ ਚਾਚੀ ਤੇ ਨਾਲ ਉਹਨਾਂ ਦੇ ਮੰਮੀ ਡੈਡੀ ਸਾਡੇ ਚੱਲੇ ਨੇ ਇੰਡੀਆ ਤੇ ਸਾਰੇ ਜਣੇ ਤਿਆਰ ਹੋ ਗਏ ਨੇ, ਸਮਾਨ ਪੈਕ ਹੋ ਗਿਆ, ਮੰਮੀ ਤਿਆਰ ਹੋ ਗਈ ਹੈ ਤੇ ਨੂਰ। ਹਾਂਜੀ, ਕਿੱਥੇ ਜਾਣਾ? ਇੱਥੇ ਕਿੱਥੇ? ਅਸੀਂ ਸਮਾਨ ਛੱਡਣ ਚੱਲੇ ਆ। ਨਹੀਂ, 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 ਰੌਲਾ ਨਾ ਪਾਈਂ, ਮੈਂ ਤੈਨੂੰ ਕਹਿ ਤਾ ਪਹਿਲਾਂ। ਹਾਂ, ਮਾਤਾ ਤਿਆਰ ਹੋ ਗਈ ਹੈ ਤੇ ਡੈਡੀ ਵੀ ਤਿਆਰ ਹੋ ਗਏ ਨੇ ਤੇ ਸਮਾਨ ਸਾਰਾ ਰੈਡੀ ਹੋ ਗਿਆ। ਤੇ ਇੱਧਰ ਛੱਤ ਦੀ ਇੰਸਟਾਲੇਸ਼ਨ ਹੋ ਰਹੀ ਹੈ। ਬਹੁਤ ਬਹੁਤ ਧੰਨਵਾਦ ਭਰਾਵਾਂ ਦਾ, ਹੈਂ, ਫ੍ਰੀ ਚ ਛੱਤ ਦੇਣ ਨੂੰ। ਚਲੋ ਜੀ ਦੋਸਤੋ, ਛੱਤ ਨਹੀਂ ਲੱਗੀ, ਉਹਨਾਂ ਦੇ ਜਿਹੜੇ ਉਹ ਸਕੰਜੇ ਨੇ ਉਹ ਸੇਮ ਨਹੀਂ ਹੈਗੇ ਫੋਰਚੂਨਰ ਦੇ ਤੇ ਇਹਦੇ, ਤਾਂ ਕਰਕੇ ਉਤਾਰਤੀ ਛੱਤ ਤੇ ਸਮਾਨ ਆਪਾਂ ਇਹਦੇ ਵਿੱਚ ਰੱਖਤਾ। ਇਹ ਚਾਚੇ ਹੁਣਾਂ ਦਾ ਸਮਾਨ ਆ ਗਿਆ, ਡੈਡੀ ਦਾ ਹੁਣਾਂ ਦਾ ਇੱਕ ਬੈਗ ਤੇ ਇੱਕ ਇਹਦੇ ਨਾਲ ਦਾ ਬਾਕਸ ਇੱਥੇ ਆ ਜਾਣਾ ਤੇ ਬਾਕੀ ਜਿਹੜਾ ਐਡਜਸਟਮੈਂਟ ਹੋ ਜਾਏਗੀ। ਤੇ ਹੁਣ ਚਾਚੇ ਹੁਣਾਂ ਨੂੰ ਦੇਖਦੇ ਆ ਵੀ ਤਿਆਰ ਹੋਏ ਨੇ ਜਾਂ ਨਹੀਂ ਹੋਏ। ਲਓ ਜੀ, ਅਰਦਾਸ ਹੋ ਚੁੱਕੀ ਏ। ਇਹ ਚਾਚਾ ਜੀ ਪ੍ਰਸ਼ਾਦ ਵੰਡ ਰਹੇ ਨੇ। Thank you ਜੀ। ਤੇ ਚਾਚਾ ਜੀ, ਚਾਚੀ ਤਿਆਰ ਨੇ। ਓਹੋ। ਇਮੋਸ਼ਨਲ ਹੋ ਗਏ ਸਾਡੇ ਚਾਚਾ ਚਾਚੀ। ਤੇ ਹੁਣ ਚੱਲਦੇ ਆਂ ਆਪਾਂ ਆਪਣੇ ਘਰੇ ਤੇ ਉੱਥੋਂ ਮੰਮੀ ਡੈਡੀ ਹੁਣਾਂ ਦਾ ਵੀ ਸਮਾਨ ਰੱਖਦੇ ਆਂ ਤੇ ਫਿਰ ਚੱਲਦੇ ਆਂ ਸਿੱਧਾ ਏਅਰਪੋਰਟ। ਆਓ ਚਾਚਾ ਜੀ, ਬੈਠੋ।
A few minutes later.
ਹੁਣ ਤੇਲ ਚੋਇਆ ਜਾ ਰਿਹਾ ਤੇ ਸਾਡੇ ਵਾਲਾ ਸਮਾਨ ਵੀ ਗੱਡੀ 'ਚ ਲੋਡ ਕਰਦੇ ਪਏ। ਸਾਡੇ ਘਰੇ ਆ ਗਏ ਆਂ ਤੇ ਅਰਦਾਸ ਕਰ ਰਹੇ ਚਾਚਾ ਜੀ। ਡੈਡੀ ਜੀ ਤਿਆਰ ਨੇ, ਮੰਮੀ ਵੀ ਤਿਆਰ ਹੈ। ਸਮਾਨ ਰੱਖਿਆ ਗਿਆ।
ਸਭ ਥਾਈ ਹੋਣਾ ਜੀ ਸਦਾ ਸਦਾ ਸੰਤੋਖ
ਬੱਚੇ ਬੈਠੇ ਨੇ ਤੇ ਨੂਰ ਰੋਂਦਾ ਪਿਆ। ਵੇਟ, ਹੁਣੇ ਆ ਜਾਣਾ, ਹੁਣੇ ਵਾਪਸ ਆ ਜਾਣਾ।
ਹਰੀ ਪੁੰਨ ਪਰਮਾਤਮਾ ਦੇ ਸਫਲ ਕਲਾ ਕੇ ਬੂਟੇ ਬੋਏ ਪੁੰਨ ਕਾਇਨਾਤ ਮੇਰਾ ਹਾਜ਼ਰ ਹੈ। ਇਹ ਨੀਤਾ ਪਾਤਸ਼ਾਹ ਦੀ ਆਪ ਕਾਬਿਲ ਅੰਸ ਸਹੀ ਆਦਿ ਗੀਤਵਾਨ ਜੋਗਾ ਸਿੰਘ ਭਜਨ ਕੌਰ ਤੇ ਭਾਈ ਸੁਈ ਸੰਤ ਭਗਤੀ ਹਰਦੇਵ ਕੌਰ ਦੁਨੀਆਦਾਰੀ ਮਾਰੀ ਆਰਥਿਕ ਪਾਤਰ ਜਾ ਕੇ ਸਭੀ ਤੇ ਸੁਖ ਸ਼ਾਂਤੀ ਚੜ੍ਹਦੀ ਕਲਾ ਅਰਪਣ ਸਾਹਿਬ ਆਰਤੀ ਵਾਹ ਹਰ ਤੇ ਰਦੇ ਕਲਾਸ ਹੋਏ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਲੋ ਜੀ, ਸਾਰੀ ਤਿਆਰੀ ਹੋ ਗਈ ਹੈ ਤੇ ਹੁਣ ਜਾ ਕੇ ਗੱਡੀ 'ਚ ਬੈਠਦੇ ਹਾਂ ਤੇ ਚੱਲਦੇ ਹਾਂ ਏਅਰਪੋਰਟ। ਤੇ ਬੱਚੇ ਗੱਲਾਂ ਕਰ ਰਹੇ ਨੇ ਵੀ ਕਿੱਥੇ ਚੱਲੇ ਆ। ਕਿੱਧਰ ਨਹੀਂ, ਸਹਿਜੀ ਵੀ ਇੱਥੇ ਹੈ। ਸਹਿਜੀ, ਨੋ, ਇੰਡੀਆ ਥੋੜ੍ਹੀ ਚੱਲੇ ਆ। You want go India next time with me. ਉਹ ਦੱਦੂ ਨੂੰ ਹੱਗੀ ਕਰ ਜਾ। ਮੈਂ ਤੇ ਓਏ ਓਏ, ਹੁਣੇ ਸਮਾਨ ਛੱਡ ਕੇ ਆਏ ਅਸੀਂ। ਚੱਲ ਓਕੇ, ਬੈਠੋ ਡੈਡੀ। ਨੂਰ, ਦੂਜੀ ਕਾਰ ਤੇ ਚਲੋ। ਚਲੋ, ਚਲੋ ਡੈਡੀ, ਆ ਜਾਓ।
ਸਾਜੀ ਦੀ ਗੱਡੀ ਜਾਵਾਂਗੇ ਆਪਾਂ, ਸਾਜੀ ਦੀ ਗੱਡੀ ਤੇ।
ਹੁਣੇ ਆ ਜਾਂਦੇ, ਹੁਣੇ ਆ ਜਾਂਦੇ ਤੇ ਹੁਣੇ। ਚਲ ਬੈਠੋ, ਬੈਠੋ, ਬੈਠੋ। ਤੇ ਹੁਣ ਬੱਚੇ ਰੋਣ ਲੱਗ ਪਏ ਨੇ ਤੇ ਗੱਡੀ 'ਚ ਬੈਠ ਗਏ, ਸਾਰੇ ਸਮਾਨ ਵੀ ਆ ਗਿਆ ਤੇ ਹੁਣ ਸਿੱਧਾ ਚੱਲਦੇ ਆਂ ਏਅਰਪੋਰਟ। ਲੋ ਜੀ, ਬੈਠ ਗਏ ਆ ਸਾਰੇ ਜਾਣੇ। ਇੱਥੇ ਚਾਚਾ ਜੀ ਬੈਠ ਗਏ ਨੇ, ਮੰਮੀ ਡੈਡੀ ਬੈਠ ਗਏ ਨੇ, ਚਾਚਾ ਜੀ ਸਾਡੇ ਚੱਲੇ ਨੇ ਤੇ ਚਾਚੀ ਪਿੱਛੇ ਬੈਠ ਗਈ।
ਹਾਈ ਹੋਏ।
ਓਕੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਨੂਰ ਰੋਂਦਾ ਪਿਆ। ਆਏ ਅਸੀਂ ਹੁਣੇ ਆਏ, ਆਏ। ਉਹ ਬੈਠਾ। ਤੇ ਹਾਂਜੀ ਦੋਸਤੋ, ਆਪਾਂ ਏਅਰਪੋਰਟ ਪਹੁੰਚ ਚੁੱਕੇ ਹਾਂ, ਨੀਨੋਏ ਅਕੀਨੋ ਇੰਟਰਨੈਸ਼ਨਲ ਏਅਰਪੋਰਟ। ਤੇ ਏਅਰਪੋਰਟ ਤੇ ਆ ਗਏ ਹਾਂ ਤੇ ਹੁਣ ਟਰੋਲੀਆਂ ਚੱਕਦੇ ਹਾਂ ਤੇ ਸਮਾਨ ਲੋਡ ਕਰਕੇ ਤੇ ਮੰਮੀ ਡੈਡੀ ਨੂੰ ਤੇ ਚਾਚਾ ਚਾਚੀ ਨੂੰ ਅੰਦਰ ਵਾੜਦੇ ਹਾਂ।
A few minutes later.
ਤੇ ਹਾਂਜੀ ਦੋਸਤੋ, ਸਾਰਾ ਕੁਝ ਰੈਡੀ ਹੋ ਗਿਆ ਤੇ ਹੁਣ ਫਾਈਨਲ ਫੋਟੋ ਕਰਕੇ ਤੇ ਮੰਮੀ ਡੈਡੀ ਨੂੰ ਤੇ ਚਾਚਾ ਚਾਚੀ ਨੂੰ ਅੰਦਰ ਭੇਜਦੇ ਹਾਂ। ਚੰਗਾ, ਧਿਆਨ ਰੱਖਿਓ ਬੱਚਿਆਂ ਦਾ। ਚੰਗਾ ਚਾਚਾ ਜੀ। Have a safe flight. ਚੰਗਾ।
ਮੰਮੀ ਡੈਡੀ ਤੇ ਚਾਚਾ ਚਾਚੀ ਨੂੰ ਅੰਦਰ ਵਿਦਾ ਕਰਤਾ ਹੈ ਤੇ ਹੁਣ ਚਾਚਾ ਗਿਆ ਅੰਦਰ 7 ਨੰਬਰ ਗੇਟ ਚੋਂ ਤੇ ਮੈਂ ਗੱਡੀ ਪਾਰਕ ਲਾ ਕੇ ਤੇ ਚਾਚੇ ਨੂੰ ਮਿਲ ਕੇ ਫਿਰ ਆਪਾਂ ਚੱਲਦੇ ਹਾਂ ਜਿੱਥੇ ਉੱਪਰ ਜਾਂਦੇ ਹੁੰਦੇ ਆ, ਵੇਟਿੰਗ ਕਰਦੇ ਆ। ਇੱਥੇ ਕਿਤੇ ਹੋਣਾ ਚਾਚਾ ਜਾਂਦਾ। ਹਾਂਜੀ ਮੇਰੇ ਦੋਸਤੋ, ਗੱਡੀ ਪਾਰਕ ਲਾਤੀ ਹੈ ਤੇ ਹੁਣ ਚੱਲਦੇ ਹਾਂ ਆਪਾਂ ਏਅਰਪੋਰਟ ਦੇ ਅੰਦਰ। ਚਾਚਾ ਆਪਣੀ ਵੇਟ ਕਰਦਾ ਪਿਆ ਉੱਥੇ। ਹਾਂਜੀ ਦੋਸਤੋ, ਏਅਰਪੋਰਟ ਦੇ ਅੰਦਰ ਆ ਗਿਆ ਵਾਂ ਤੇ ਚਾਚਾ ਤੇ ਪਹਿਲਾਂ ਹੀ ਉੱਥੇ ਜਾ ਕੇ ਖੜਾ ਹੋ ਗਿਆ ਜਿੱਥੇ ਆਪਾਂ ਵੇਟ ਕਰਦੇ ਹੁੰਦੇ ਆ ਬੋਰਡਿੰਗ ਪਾਸ ਡਨ ਹੋਣ ਦੀ। ਤੇ ਚਾਚੇ ਨੂੰ ਰਸਤਾ ਪਤਾ ਲੱਗ ਗਿਆ ਸੀ ਨਾ ਕਿ ਕਿਵੇਂ ਜਾਣਾ ਹੈ। ਤੇ ਹੁਣ ਮੈਂ ਜਾਣਾ ਪਿਆ ਵਾਂ ਤੇ ਉੱਥੇ ਜਾ ਕੇ ਮਿਲਦੇ ਆ। ਚਲੋ ਵੀ ਮਿੱਤਰੋ, ਆਪਾਂ ਹੁਣ ਆ ਗਏ ਆ ਇੱਥੇ ਅਰਾਈਵਲ ਤੇ। ਤੇ ਹੁਣ ਇੱਥੋਂ ਉਹ ਐਂਡ ਚੋਂ ਪੌੜੀਆਂ ਉੱਪਰ ਨੂੰ ਚੜ੍ਹਦੀਆਂ ਨੇ। ਤੁਸੀਂ ਮੇਰੇ ਪਿਛਲੇ ਜਦੋਂ ਭੂਆ ਨੂੰ ਛੱਡਣ ਆਏ ਸੀ ਉਹ ਲਾਈਵ ਦੇ ਵਿੱਚ ਦੇਖਿਆ ਹੋਣਾ। ਤੇ ਉੱਥੋਂ ਉੱਪਰ ਚੜ੍ਹ ਕੇ ਤੇ ਆਪਾਂ ਉੱਥੇ ਚੱਲਾਂਗੇ ਜਿੱਥੇ ਉੱਤੇ ਵੇਟਿੰਗ ਏਰੀਆ ਸਾਹਮਣੇ ਬੋਰਡਿੰਗ ਗੇਟ ਦਿਖਦੇ ਨੇ। ਤੇ ਅੱਜ ਕਾਫੀ ਰਸ਼ ਹੈ ਫਿਲੀਪੀਨ ਚ ਆਉਣ ਵਾਲੇ ਲੋਕਾਂ ਦਾ ਵੀ। ਇੱਥੋਂ ਨਿਕਲ ਨਿਕਲ ਆਉਂਦੇ ਨੇ ਲੋਕ ਜਦੋਂ ਕਿਸੇ ਵੀ ਕੰਟਰੀ ਤੋਂ ਫਿਲੀਪੀਨ ਚ ਐਂਟਰ ਹੁੰਦੇ ਨੇ। ਇਹ ਆਉਂਦੇ ਪਏ ਬੈਗ ਫੜ ਫੜ ਕੇ। ਤੇ ਇਹ ਉਹਨਾਂ ਦੇ ਜਿਹੜੇ ਰਿਲੇਟਿਵਸ ਲੈਣ ਆਏ ਹੋਏ ਨੇ, ਉਹ ਖੜੇ ਨੇ, ਦੇਖਦੇ ਪਏ ਨੇ ਆਪਣੇ ਆਪਣੇ ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ। ਤੇ ਪੌੜੀਆਂ ਚੜ੍ਹ ਚੜ੍ਹ ਕੇ ਥੱਕ ਗਿਆ ਤੇ ਸਾਹ ਚੜ੍ਹ ਗਈ ਹੈ। ਤੇ ਖੜੇ ਚਾਚਾ ਜੀ। ਕਿੱਦਾਂ, ਵਾਰੀ ਆਈ?
ਹਾਂ, ਮਿਲ ਕੇ ਮੈਂ ਤਾਂ ਵੀ ਤਾਂ ਮਿਲ ਗਈ ਚਾਚੇ ਅੱਬਾ।
ਅੱਛਾ, ਚਲੋ ਵਧੀਆ ਹੈ। ਕਿੱਥੇ ਨੇ?
ਕੱਲ।
ਇਹ ਖੜੇ ਮੰਮੀ ਡੈਡੀ। ਬੋਰਡਿੰਗ ਹੋ ਗਿਆ, ਸਮਾਨ ਤੁਲ ਗਿਆ ਹੋਇਆ ਤੇ ਹੁਣ ਨੈਕਸਟ ਇਮੀਗ੍ਰੇਸ਼ਨ ਜਾਣਾ। ਚਾਚਾ ਜੀ ਕਾਊਂਟਰ ਤੇ ਲੱਗੇ ਹੋਏ ਨੇ ਲਾਈਨ ਦੇ ਵਿੱਚ। ਲੋ ਜੀ ਮਿੱਤਰੋ, ਬੋਰਡਿੰਗ ਪਾਸ ਡਨ ਹੋ ਗਏ ਚਾਚਾ ਚਾਚੀ ਦੇ ਤੇ ਮੰਮੀ ਡੈਡੀ ਨੇ ਜਾ ਕੇ ਫੀਸ ਤਾਰ ਕੇ ਆਣੀ ਉੱਥੇ, ਉਹ ਤਾਰ ਕੇ ਆਉਂਦੇ ਨੇ ਤੇ ਫਿਰ ਅੰਦਰ ਜਾਣਾ। ਚਾਚਾ ਚਾਚੀ ਦਾ ਬੋਰਡਿੰਗ ਪਾਸ ਡਨ ਹੋ ਗਿਆ ਤੇ ਉੱਤੇ ਆ ਰਹੇ ਨੇ ਸਾਨੂੰ ਮਿਲਣ ਵਾਸਤੇ ਤੇ ਮੰਮੀ ਡੈਡੀ ਫੀਸ ਭਰਨ ਗਏ ਨੇ ਉਹ ਉੱਪਰਲੇ ਕਾਊਂਟਰ ਤੇ। Welcome back ਚਾਚਾ ਜੀ।
ਬਾਬਾ, ਕਿੰਨਾ ਟਾਈਮ ਲੱਗਦਾ? ਟਾਈਮ ਤੋਂ ਲੱਗਿਆ, ਟਾਈਮ ਤੋਂ ਲੱਗਿਆ।
ਭਾਰ ਭੂਰ ਕਰਕੇ। ਮੰਮੀ ਡੈਡੀ ਵੀ ਆ ਗਏ ਨੇ ਫੀਸ ਭਰ ਕੇ ਤੇ ਹੁਣ ਬੋਰਡਿੰਗ ਲੈਂਦੇ ਨੇ।
Take care.
ਗਲਤੀ ਭੁੱਲ ਚੁੱਕ ਮਾਫ।
ਜੇ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤੇ ਮਾਫ ਕਰਿਓ। ਲੋ ਜੀ ਦੋਸਤੋ, ਮੰਮੀ ਤੇ ਚਾਚੀ ਵੀਲ ਚੇਅਰ ਤੇ ਬੈਠ ਕੇ ਤੁਰ ਪਏ ਨੇ।
ਵੀਲਚੇਅਰ, ਵੀਲਚੇਅਰ ਹਿਲ ਗਈ ਬਾਬਾ।
ਉਹ ਵੀਲ ਚੇਅਰ ਸਾਡੀ ਖਰਾਬ ਹੋ ਗਈ ਹੈ। ਸਾਡੇ ਚਾਚਾ ਜੀ ਹੈ ਵੀ ਸੁੱਖ ਨਾਲ ਬਿੱਗ ਚਾਚਾ ਜੀ ਨੇ। ਉਹ ਕਹਿੰਦਾ ਮੇਰੇ ਕੋਲ ਨਹੀਂ ਚੱਲਦੀ। ਤੇ ਡੈਡੀ ਤੇ ਚਾਚਾ ਵੀਲ ਚੇਅਰ ਤੇ ਬੈਠ ਗਏ ਨੇ। ਹੁਣ ਬਸ ਉਹਨਾਂ ਨੂੰ ਪਹਿਲਾਂ ਲੈ ਗਏ ਸੀ। ਕਰੂ ਜਾ ਰਿਹਾ, ਪਾਇਲਟਸ ਤੇ ਏਅਰ ਹੋਸਟੈਸ। ਓਕੇ, ਤੇ ਹੁਣ ਚਾਚਾ ਜੀ ਤੇ ਡੈਡੀ ਜੀ ਵੀ ਚਲੇ ਗਏ ਨੇ।
ਚੰਗਾ ਜੀ, ਅਸੀਂ ਰਵਾਨਗੀ ਦਿੱਤੀ ਇਹਨਾਂ ਨੂੰ, ਡਰਾਈਵਰਾਂ ਨੂੰ।
ਹੈਂ? ਹਾਂ ਹਾਂ। ਜਿੰਨੇ ਚਿਰ ਚ ਇਮੀਗ੍ਰੇਸ਼ਨ ਡਨ ਹੁੰਦੀ ਹੈ ਤੇ ਮੈਂ ਤੇ ਚਾਚਾ ਆ ਕੇ ਬੈਠ ਗਏ ਇੱਥੇ ਸ਼ੇਕਿਸ 'ਚ। ਭੁੱਖ ਬਹੁਤ ਲੱਗੀ ਹੋਈ ਸੀ, ਦੁਪਹਿਰੇ ਕੁਛ ਨਹੀਂ ਖਾਧਾ, ਉੱਦਾਂ ਹੀ ਤੁਰ ਪਏ ਆ। ਤੇ ਪੇਟ ਪੂਜਾ ਕਰਦੇ ਆ, ਇੰਨੇ ਨੂੰ ਫੋਨ ਆਉਂਦਾ ਤੇ ਫਿਰ ਆਪਾਂ ਚੱਲਦੇ ਆ ਘਰੇ।
A few minutes later.
ਤੇ ਹਾਂਜੀ ਦੋਸਤੋ, ਮੰਮੀ ਡੈਡੀ ਦੀ ਤੇ ਚਾਚਾ ਚਾਚੀ ਦੀ ਇਮੀਗ੍ਰੇਸ਼ਨ ਡਨ ਹੋ ਗਈ ਹੈ ਤੇ ਉਧਰੋਂ ਹੁਣ ਸਾਡਾ ਖਾਣਾ ਵੀ ਆ ਗਿਆ, ਇਹ ਚੈੱਕ ਕਰੋ। ਤੇ ਹੁਣ ਖਾਣਾ ਖਾਂਦੇ ਆ ਤੇ ਫਿਰ ਗੱਡੀ ਖਿੱਚਦੇ ਆ ਘਰ ਨੂੰ।
A few minutes later.
ਲਓ ਜੀ ਮਿੱਤਰੋ, ਖਾਣਾ ਡਨ ਹੋ ਗਿਆ। ਤੇ ਹਾਂਜੀ ਦੋਸਤੋ, ਪੇਟ ਪੂਜਾ ਕਰਕੇ ਤੇ ਆ ਗਏ ਆ ਇੱਥੇ ਮਸਾਜ ਕਰਾਉਣ ਵਾਸਤੇ। ਤੇ ਵੈਸੇ ਖਾਣ ਪੀਣ ਤੋਂ ਬਾਅਦ ਮਸਾਜ ਕਰਾਉਣੀ ਨਹੀਂ ਚਾਹੀਦੀ, ਪਰ ਆਦਤ ਜੀ ਬਣੀ ਹੋਈ ਹੈ, ਕੀ ਕਰੀਏ। ਇਹ ਚਾਚਾ ਪਿਆ।
A few minutes later.
ਲਓ ਜੀ ਮਿੱਤਰੋ, ਮਸਾਜ ਡਨ ਹੋ ਗਈ ਹੈ ਤੇ ਚਾਚਾ ਜੀ ਹਜੇ ਬੈਠੇ ਨੇ, ਸੁੱਤਾ ਪਿਆ ਚਾਚਾ। ਤੇ ਰਾਤ ਪੈ ਗਈ ਹੋਈ ਹੈ ਤੇ ਖਾਲੀ, ਲਗਭਗ ਏਅਰਪੋਰਟ ਖਾਲੀ ਹੋ ਚੁੱਕਿਆ। ਤੇ ਹਾਂਜੀ ਦੋਸਤੋ, ਸਾਰਾ ਕੁਝ ਡਨ ਹੋ ਗਿਆ, ਪਾਰਕਿੰਗ ਫੀਸ ਵੀ ਪੇ ਕਰਤੀ ਹੈ। ਹੁਣ ਚੱਲੇ ਆ ਗੱਡੀ ਕੋ ਤੇ ਚੱਲਦੇ ਆ ਸਿੱਧਾ ਘਰੇ।